ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਪਰਮੇਸ਼ਰ ਨੇ ਕਿਰਪਾ ਕੀਤੀ ਹੈ। ਪਹਿਲੀ ਵਾਰ ਮਾਤ ਲੋਕ ਦੇ ਵਿੱਚ ਪਰਮੇਸ਼ਰ ਨੇ ਇੱਕ ਜੋਤ, ਇੱਕ ਜੋਤ ਦੋ ਸਰੂਪਾ, ਇਹ ਗੱਲ ਕੀਤੀ ਮਾਤ ਲੋਕ ਦੇ ਵਿੱਚ ਕਿ ਪਰਮੇਸ਼ਰ ਨੇ ਕਿਹਾ ਕਿ ਜਿਹੜੀ ਝੂਠ ਦੀ ਦੁਕਾਨ ਆ, ਇਹ ਮੈਂ ਚੱਲਣ ਨਹੀਂ ਦੇਣੀ। ਝੂਠ ਇਨਸਾਨ, ਪੰਜ ਤੱਤ ਪ੍ਰਾਣੀ, ਇਹ ਜ਼ਿਆਦਾ ਸਮੇਂ ਤੱਕ ਨਹੀਂ ਹਮੇਸ਼ਾ ਚੱਲਦਾ। ਕਿ ਜਿਸ ਤਰ੍ਹਾਂ ਕੋਈ ਵੀਰ ਭੈਣ ਭਰਾ ਇਹ ਗੱਲ ਕਹਿ ਦਿੰਦੇ ਕਿ ਇੱਕ ਅਕਾਲ ਪੁਰਖ ਤੇ ਦੂਸਰਾ ਸਿੱਖ ਸੀ, ਪਰ ਪਰਮੇਸ਼ਰ ਨੇ ਕੀ ਕਿਹਾ? ਇੱਕ ਜੋਤ ਦੋ ਸਰੂਪਾ। ਸੋ ਜਿਹੜੀ ਝੂਠ ਦੀ ਦੁਕਾਨ ਹੈ, ਪਰਮਾਤਮਾ ਨੇ ਦੱਸਿਆ ਹੈ, ਇਹ ਗ੍ਰੰਥ ਨੰਬਰ 5 ਜੇਠ ਸ਼ਹਿਨਸ਼ਾਹ ਸੰਮਤ 1 ਦੀ ਲਿਖਤ ਆ। ਪਰਮੇਸ਼ਰ ਨੇ ਕਿਹਾ, ਜਿਹੜੇ ਕਹਿੰਦੇ ਸਾਨੂੰ ਮਿਲਿਆ ਨੇਤਰ ਗਿਆਨ, ਬਿਨ ਗਿਆਨ ਤੋਂ ਗਿਆਨ ਬਣਾਈਆ, ਧੋਖਾ ਕਰਦੇ ਨਾਲ ਸ਼੍ਰੀ ਭਗਵਾਨ, ਜੀਵਾਂ ਜੰਤਾ ਰਹੇ ਭੁਲਾਈਆ। ਉਹ ਭਗਵਾਨ ਨਾਲ ਤਾਂ ਧੋਖਾ ਕਰ ਹੀ ਰਹੇ ਆ ਤੇ ਫਿਰ ਉਹ ਜੀਵਾਂ ਜੰਤਾਂ ਨੂੰ ਵੀ ਭੁੱਲ ਜਾਂਦੇ ਆ। ਉਹ ਫਿਰ ਆਪਣੇ ਜ਼ੋਰ ਤੇ ਹੀ ਕਹਿੰਦੇ ਨੇ ਕਿ ਨਹੀਂ, ਤੂੰ ਗੱਲ ਕਹਿ, ਤੂੰ ਮੰਨ ਇਸ ਚੀਜ਼ ਨੂੰ। ਇੱਕ ਅਕਾਲ ਪੁਰਖ ਤੇ ਇੱਕ ਸਿੱਖ ਸੀ। ਪਰ ਪਰਮਾਤਮਾ ਨੇ ਕੀ ਦੱਸਿਆ? ਇੱਕ ਜੋਤ ਦੋ ਸਰੂਪਾ। ਜੀਵਾਂ ਜੰਤਾ ਰਹੇ ਭੁਲਾਈਆ, ਉਹਨਾਂ ਦਾ ਲੇਖਾ ਚੁੱਕਣਾ ਆਨ, ਉਹਨਾਂ ਦਾ ਲੇਖਾ ਫੇਰ ਚੁੱਕਣਾ ਆਨ, ਆਨਨ ਫਾਨਨ ਕਰੇ ਸਫਾਈਆ। ਸ਼ੂਕਰ ਜੂਨ ਉਹਨਾਂ ਨੂੰ ਕਰਨੀ ਪਵੇ ਪ੍ਰਵਾਨ, ਸਿਰ ਸਕੇ ਨਾ ਕੋਈ ਉਠਾਈਆ। ਉਹਨਾਂ ਨੂੰ ਫਿਰ ਕਿਹੜੀ ਜੂਨ ਪ੍ਰਵਾਨ ਕਰਨੀ ਪਵੇਗੀ? ਸ਼ੂਕਰ। ਇਹ ਵੀ ਖੇਲ ਮਿਹਰਬਾਨ, ਜੋ ਮਿਹਰ ਕਰਕੇ ਭਗਤਾਂ ਦੀ ਝੋਲੀ ਪਾਈਆ। ਗੁਰਮੁਖੋ, ਪ੍ਰਭ ਨਾਲ ਬਣਿਓ ਨਾ ਕੋਈ ਬੇਈਮਾਨ। ਪ੍ਰਭੂ ਨਾਲ ਕੋਈ ਬੇਈਮਾਨ ਨਾ ਕਦੇ ਬਣ ਜਿਓ। ਅੰਦਰੋਂ ਕੂੜੇ ਤੇ ਬਾਹਰੋਂ ਦਿਓ ਸਫਾਈਆ। ਬਾਹਰੋਂ ਚਿੱਟੇ ਕੱਪੜੇ ਪਾ ਕੇ ਅੰਦਰੋਂ ਕੂੜੇ। ਚਲੋ ਜੀ, ਇੱਕ ਨੂੰ ਸਿੱਖ ਕਹਿ ਦਿਓ, ਇੱਕ ਨੂੰ ਅਕਾਲ ਪੁਰਖ ਕਹਿ ਦਿਓ। ਨਹੀਂ, ਪਰਮਾਤਮਾ ਨੇ ਕਿਹਾ ਇੱਕ ਜੋਤ ਦੋ ਸਰੂਪਾ। ਗੱਲ ਕੀਤੀ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ। ਉਹ ਉਸ ਦੀ ਮਰਜ਼ੀ ਕਿ ਉਹਨੇ ਕਿਸ ਤਰ੍ਹਾਂ ਦੀ ਖੇਡ ਕਰਨੀ ਸੀ, ਕਿਸ ਤਰ੍ਹਾਂ ਦੇ ਅੱਗੇ ਤੇ ਅੱਗੇ ਉਹਨੇ ਸਮਾਂ ਸਾਰਾ ਬਦਲਤਾ।
ਦਾਸ ਆਪ ਜੀ ਨਾਲ ਇੱਕ ਲੇਖ ਸਾਂਝਾ ਕਰੇਗਾ। ਛੋਟਾ, ਜ਼ਿਆਦਾ ਲੰਬਾ ਨਹੀਂ ਹੈ ਲੇਖ ਆ। ਇਹ ਗ੍ਰੰਥ ਨੰਬਰ 19 ਦੀ ਲਿਖਤ ਆ ਪਿਆਰਿਓ, 26 ਪੋਹ ਦੀ ਲਿਖਤ ਆ। 26 ਪੋਹ ਵੀ ਸਾਨੂੰ ਉੱਥੇ ਸਮਝਾ ਰਿਹਾ। 26 ਪੋਹ ਕਹੇ ਮੈਂ ਦੇਣਾ ਇੱਕ ਬਿਆਨ। ਬਿਆਨ, ਕਿਹੜਾ ਬਿਆਨ? ਹੁਕਮ ਸੁਣਨਾ ਸ਼੍ਰੀ ਭਗਵਾਨ, ਦੂਜਾ ਰਾਗ ਨਾ ਕੋਈ ਅਲਾਈਆ। ਭਗਵਾਨ ਦਾ ਜਿਹੜਾ ਹੁਕਮ ਹੈ, ਉਹਨੂੰ ਚੰਗੀ ਤਰ੍ਹਾਂ ਸੁਣਨਾ ਹੈ। ਕਿਹੜਾ? ਮਿਲਣਾ ਇੱਕ ਸ਼੍ਰੀ ਭਗਵਾਨ, ਇੱਕ, ਦੋ ਨਹੀਂ, ਇੱਕ। ਮਿਲਣਾ ਇੱਕ ਸ਼੍ਰੀ ਭਗਵਾਨ, ਜੋ ਸਭ ਦਾ ਪਿਤਾ ਮਾਈਆ। ਜਿਹਨੂੰ ਲੱਭਣਾ ਨਹੀਂ ਆਸਾਨ, ਉਸ ਨੂੰ ਨਹੀਂ ਆਪਾਂ ਮਿਲ ਸਕਦੇ। ਉਹਨੇ ਸਾਡੇ ਤੇ ਰਹਿਮਤ ਕੀਤੀ, ਉਸ ਨੇ ਸਾਡੇ ਤੇ ਰਹਿਮਤ ਕੀਤੀ। ਬਟ ਹੁਣ ਅੱਗੇ ਆਪਾਂ ਸੱਚ ਦੀ ਗੱਲ ਕਰੀਏ, ਝੂਠ ਦਾ ਪ੍ਰਚਾਰ ਨਾ ਕਰੀਏ, ਕਿਉਂਕਿ ਉਹਨੇ ਕਿਹਾ ਕਿ ਇਸ ਤੋਂ ਅੱਗੇ ਝੂਠੀ ਚੱਲਣ ਨਹੀਂ ਦੇਣੀ ਦੁਕਾਨ। ਜਿਸ ਨੂੰ ਲੱਭਣਾ ਨਹੀਂ ਆਸਾਨ, ਮੁਸ਼ਕਿਲ ਵਿੱਚ ਲੁਕਾਈਆ। ਦੇਖੋ ਸੰਸਾਰ ਮੁਸ਼ਕਿਲ ਦੇ ਵਿੱਚ। ਜਿਹੜਾ ਦੇ ਕੇ ਕਦੇ ਨਾ ਕਰੇ ਅਹਿਸਾਨ, ਪ੍ਰੇਮੀਆਂ ਪ੍ਰੇਮ ਵਧਾਈਆ, ਜਿਸ ਦਾ ਭਗਤਾਂ ਉੱਤੇ ਮਾਨ, ਜਿਸ ਦਾ ਭਗਤਾਂ ਉੱਤੇ ਮਾਨ। ਜਿਸ ਨੇ ਜੰਗਲਾਂ ਵਿੱਚ ਫਿਰਾਇਆ ਰਾਮ, ਉਹ ਕੋਈ ਸੀ ਕਿ ਜਿਸ ਨੇ ਰਾਮ ਵੀ ਜੰਗਲਾਂ 'ਚ ਫਿਰਾਇਆ? ਜਿਸ ਨੇ ਭੇਜ ਕੇ ਕ੍ਰਿਸ਼ਨਾ ਕਾਨ, ਜਿਸ ਨੇ ਦੇ ਕੇ ਅਗੰਮ ਪੈਗਾਮ, ਪੈਗੰਬਰਾਂ ਕਰੀ ਪੜ੍ਹਾਈਆ। ਸਭ ਉਸ ਦੀ ਪੜ੍ਹਾਈ ਕਰਦੇ ਗਏ। ਜਿਸ ਸਤਿਗੁਰੂ ਦੇ ਕੇ ਦਾਨ, ਦਸਾਂ ਗੁਰੂਆਂ ਨੂੰ ਦਾਨ, ਨਿਰਗੁਣ ਕਰੀ ਪੜ੍ਹਾਈਆ, ਉਹ ਵੀ ਨਿਰਗੁਣ ਦੀ ਪੜ੍ਹਾਈ ਕਰਕੇ ਗਏ। ਪੰਜ ਤੱਤ ਦੀ ਕਦੇ ਪੜ੍ਹਾਈ ਨਹੀਂ ਕਿਸੇ ਨੇ ਕੀਤੀ ਸੱਜਣੋ, ਤੇ ਨਾ ਪੰਜ ਤੱਤ ਦੀ ਕਿਸੇ ਨੇ ਕੀਤੀ। ਜੇ ਪੰਜ ਤੱਤ ਦੀ ਪੜ੍ਹਾਈ ਕਰਨੀ ਹੁੰਦੀ ਤੇ ਗੋਬਿੰਦ ਪਾਤਸ਼ਾਹ ਜੀ ਪੰਜ ਤੱਤ ਦੀ ਪੜ੍ਹਾਈ ਦੀ ਕਿਤਾਬ ਨੂੰ ਬੰਦ ਕਰਕੇ ਨਾ ਜਾਂਦੇ। ਉਹ ਕਹਿ ਦਿੰਦੇ ਕਿ ਤੁਸੀਂ ਪੰਜ ਤੱਤ ਦੀ ਪੜ੍ਹਾਈ ਕਰੋ। ਪੰਜ ਤੱਤ ਦੀ ਕਦੇ ਮਨੌਤ ਨਹੀਂ ਹੁੰਦੀ ਮੇਰੇ ਭੈਣ ਤੇ ਭਰਾਵੋ। ਨਿਰਗੁਣ ਕਰੀ ਪੜ੍ਹਾਈਆ, ਜਿਸ ਗੋਬਿੰਦ ਕਰ ਬਿਆਨ, ਪੜਦਾ ਓਹਲਾ ਦਿੱਤਾ ਉਠਾਈਆ। ਕੀ ਪੜਦਾ ਚੁੱਕਿਆ?
ਜੋ ਭਗਤਾਂ ਦੇਵਨ ਹਾਰ ਦਾ, ਜੋ ਦੇਵਨ ਹਾਰ ਦਾਨ, ਦਾਤਾ ਬੇਪਰਵਾਹੀਆ, ਜਿਸ ਨੂੰ ਝੁਕਦੇ ਜ਼ਮੀਂ ਅਸਮਾਨ। ਜੋ ਭਗਤਾਂ ਨੂੰ ਦਾਨ ਦੇਣ ਵਾਲਾ ਹੈ, ਉਹਨੂੰ ਕੌਣ ਕੌਣ ਝੁਕਦਾ? ਜ਼ਮੀਂ ਅਸਮਾਨ, ਜਿਹੜਾ ਭਗਤਾਂ ਨੂੰ ਦਾਨ ਦੇਣ ਵਾਲਾ ਹੈ। ਸੋ ਪੁਰਖ ਅਕਾਲਾ ਦੀਨ ਦਿਆਲਾ, ਏਕ ਓੰਕਾਰਾ ਸਹਜੇ ਮਿਲਿਆ ਆਨ, ਲੱਭਣ ਦੀ ਲੋੜ ਰਹੇ ਨ ਰਾਈਆ। ਸੋ ਉਹ ਅਕਾਲ ਪੁਰਖ, ਉਹ ਪੁਰਖ ਅਕਾਲਾ ਦੀਨ ਦਿਆਲਾ, ਸੱਜਣੋ ਪਿਆਰੇ, ਉਹ ਇੱਕ ਓੰਕਾਰ ਹੈ ਜਿਸ ਨੂੰ ਅੱਲਾ, ਵਾਹਿਗੁਰੂ, ਬ੍ਰਾਹਮਣ, ਗੋਡ ਕਹਿੰਦੇ ਆ, ਉਹ ਸਹਿਜੇ ਮਿਲਿਆ ਆਨ, ਲੱਭਣ ਦੀ ਲੋੜ ਰਹੇ ਨਾ ਰਾਈਆ। ਜਿਸ ਨੂੰ ਨਾਨਕ ਮੰਨਿਆ ਪੁਰਖ ਅਕਾਲ, ਸੋ ਚੱਲ ਕੇ ਆਇਆ ਮਾਹੀਆ। ਜਿਸ ਨਾਨਕ ਪਾਤਸ਼ਾਹ ਜੀ ਨੇ ਵੀ ਉਸ ਨੂੰ ਪੁਰਖ ਅਕਾਲ ਮੰਨਿਆ, ਸੋ ਉਹ ਚੱਲ ਕੇ ਹੁਣ ਤੁਹਾਡੇ ਵਿਹੜੇ ਆ ਗਿਆ, ਤੁਹਾਡੇ ਵਿਹੜੇ ਆ ਗਿਆ। ਪੁਰਖ ਅਕਾਲਾ ਦੀਨ ਦਿਆਲਾ ਹੋ ਨਿਰਮੋਹ, ਨਾਤਾ ਜਗਤ ਨਾਲੋਂ ਤੁੜਾਈਆ। ਜਗਤ ਨਾਲ ਉਸ ਦਾ ਕੋਈ ਨਾਤਾ ਨਹੀਂ ਰੱਖਿਆ ਉਸ ਪਰਮਾਤਮਾ ਨੇ, ਕਿਉਂਕਿ ਜਗਤ ਕੂੜ ਕੂੜਿਆਰ, ਝੂਠ ਪਖੰਡ, ਭੇਖ ਪਖੰਡ ਆ। ਭਗਤਾਂ ਦੀ ਆਤਮਾ ਨਾਲ, ਭਗਤਾਂ ਦੀ ਆਤਮਾ ਨਾਲ ਗਿਆ ਛੋਹ, ਭਗਤਾਂ ਦੀ ਆਤਮਾ ਨਾਲ ਛੋਹ ਗਿਆ। ਸ਼ਹਿਨਸ਼ਾਹ ਆਪਣਾ ਰੰਗ ਵਿਖਾਈਆ, ਉਹ ਸ਼ਹਿਨਸ਼ਾਹ ਆਪਣਾ ਰੰਗ ਵਿਖਾ ਰਿਹਾ। ਗੁਰਮੁਖਾਂ ਵਰਗਾ ਹੋ ਵਿੱਚ ਫਿਰੇ ਬੇਪਰਵਾਹੀਆ। ਉਹ ਗੁਰਮੁਖਾਂ ਵਰਗਾ ਹੀ ਹੋ ਕੇ ਉਹ ਭਗਤਾਂ ਵਿੱਚ ਫਿਰ ਰਿਹਾ ਪਰਮੇਸ਼ਰ। ਪਰਮੇਸ਼ਰ ਨੇ ਕੀ ਕਿਹਾ? ਅੱਜ ਤੋਂ ਤੁਸੀਂ ਮੇਰੇ, ਮੈਂ ਤੁਹਾਡਾ ਗਿਆ ਹੋ। ਤੁਸੀਂ ਮੇਰੇ ਤੇ ਮੈਂ ਤੁਹਾਡਾ ਹੋ ਗਿਆ ਜੇ, ਪਰ ਤੁਸੀਂ ਮੇਰੇ ਹੋ ਜ਼ਰੂਰ ਹੋ ਜਾਇਓ। ਬਟ ਅਸੀਂ ਆਪਣੀ ਅਕਲ ਬੁੱਧੀ ਦੇ ਨਾਲ ਸਟੇਜ ਤੇ ਖਲੋ ਕੇ ਇਹ ਗੱਲਾਂ ਇਸ ਤਰ੍ਹਾਂ ਦੀ ਕਰਦੇ ਹਾਂ ਕਿ ਇੱਕ ਛੋਟਾ ਸੀ ਤੇ ਇੱਕ ਵੱਡਾ ਸੀ। ਬਟ ਪਰਮੇਸ਼ਰ ਨੇ ਕੀ ਕਿਹਾ? ਇੱਕ ਜੋਤ ਦੋ ਸਰੂਪਾ, ਪ੍ਰਭ ਕੀ ਮਹਿਮਾ ਬੜੀ ਅਨੂਪਾ। ਅੱਜ ਤੋਂ ਤੁਸੀਂ ਮੇਰੇ, ਮੈਂ ਤੁਹਾਡਾ ਗਿਆ ਹੋ, ਵਿਛੋੜੇ ਦਾ ਲੇਖਾ ਦਿੱਤਾ ਮੁਕਾਈਆ। ਉਹਨੇ ਕਹਾਣੀ ਖਤਮ ਕਰ ਦਿੱਤੀ ਸੀ ਵਿਛੋੜੇ ਵਾਲੀ, ਬਟ ਅਸੀਂ ਫੇਰ ਦੁਬਿਧਾ 'ਚ ਪੈ ਗਏ ਕਿ ਭਗਵਾਨ ਕਿਹੜਾ ਸੀ।
ਜਨ ਭਗਤਾਂ ਰਾਤੀ ਸੁੱਤਿਆਂ ਦਿਨੇ ਜਾਗਦਿਆਂ, ਰੰਗ ਚਾੜ੍ਹ ਦੇਵੇ ਮਜੀਠ, ਦੋ ਜਹਾਨ ਉਤਰ ਕਦੇ ਨ ਜਾਈਆ। ਕਿਹੜਾ ਰੰਗ? ਮਜੀਠ, ਮਜੀਠੀ ਰੰਗ ਚਾੜ੍ਹਿਆ ਪਰਮਾਤਮਾ ਨੇ ਆਪਣੇ ਭਗਤਾਂ ਨੂੰ। ਤੁਹਾਡੀ ਕਿਹੜਾ ਕਰੇ ਰੀਸ, ਤੁਹਾਡੀ ਕਿਹੜਾ ਕਰੇ ਰੀਸ, ਜਿਨ੍ਹਾਂ ਨੂੰ ਮਿਲਿਆ ਬੇਪਰਵਾਹੀਆ। ਕੌਣ ਰੀਸ ਕਰ ਲੂਗਾ ਭਗਤਾਂ ਦੀ, ਜਿਨ੍ਹਾਂ ਨੂੰ ਉਹ ਬੇਪਰਵਾਹ ਮਿਲਿਆ ਹੋਵੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਾਰ, ਸੱਚ ਦੀ ਕਰਨੀ ਕਾਰ ਕਮਾਈਆ। ਸੋ ਹਰ ਸੰਗਤ ਜੀ, ਪਰਮੇਸ਼ਰ ਨੇ ਹਰ ਇੱਕ ਲਾਈਨ ਤੇ ਸਾਨੂੰ ਹਦਾਇਤਾਂ ਦਿੱਤੀਆਂ ਕਿ ਹਮੇਸ਼ਾ ਸੱਚ ਦੀ ਗੱਲ ਕਰਿਓ, ਸੰਸਾਰ ਨਾਲ ਗੱਲ ਕਰਿਓ, ਕਿ ਸੰਸਾਰ ਨੂੰ ਕਹਿਓ ਕਿ ਸਿੱਧਾ ਸਾਖਿਆਤ ਆ ਕੇ ਆਪ ਮਿਲਿਆ ਆ ਕੇ ਖੁਦਾ। ਜੇ ਤੁਹਾਨੂੰ ਕੋਈ ਕਹੇ ਸ਼ੁਦਾ, ਫਿਰ ਵੀ ਖੁਸ਼ੀ ਲੈਣੀ ਮਨਾਈਆ। ਪਰਮੇਸ਼ਰ ਨੇ ਇੱਕ ਦੱਸਿਆ ਕਿ ਜਿਹੜਾ ਪਿਆਰ ਸੀ, ਆਪਸੀ ਪਿਆਰ ਸੀ ਜਿਹੜਾ, ਉਹ ਵੀ ਅਸੀਂ ਵੰਡਣਾ ਹੈ, ਸਾਰੇ ਨਾਲ ਪਿਆਰ ਕਰਨਾ ਹੈ, ਕਿਸੇ ਨਾਲ ਅਸੀਂ ਭੇਦਭਾਵ ਨਹੀਂ ਕਰਨਾ, ਕਿਸੇ ਨਾਲ ਮਾਰ ਕੁਟਾਈ ਨਹੀਂ ਕਰਨੀ। ਇਹ ਵੀ ਗ੍ਰੰਥ ਨੰਬਰ 18 ਦੀ ਲਿਖਤੀ ਦੱਸਿਆ ਪਰਮਾਤਮਾ ਨੇ, ਜੇ ਭਗਤਾਂ ਵਿੱਚ ਨਾ ਰਿਹਾ ਇਤਫਾਕ, ਫੇਰ ਸ਼੍ਰੀ ਭਗਵਾਨ ਦੀ ਲੋੜ ਰਹੇ ਨਾ ਰਾਈਆ। ਜੇ ਸਾਡਾ ਸੱਜਣੋ ਇਤਫਾਕ ਨਾ ਰਿਹਾ, ਤੇ ਫਿਰ ਭਗਵਾਨ ਜੀ ਕੀ ਕਹਿੰਦੇ ਨੇ? ਫਿਰ ਸ਼੍ਰੀ ਭਗਵਾਨ ਦੀ ਲੋੜ ਰਹੇ ਨਾ ਰਾਈਆ। ਮੈਂ ਸੱਚ ਦੱਸਾਂ ਫਰੀਦ ਕਹੇ, ਜੋ ਹਰ ਕਾ ਬਚਨ ਭੁੱਲਿਆ, ਫਰੀਦ ਭਗਤ ਹੋਇਆ, ਜੋ ਹਰ ਕਾ ਬਚਨ ਭੁੱਲਿਆ, ਉਸ ਨੂੰ ਕਰਨਾ ਨਹੀਂ ਕਿਸੇ ਮਾਫ। ਕਿਸੇ ਨੇ ਮਾਫ ਨਹੀਂ ਕਰਨਾ। ਝੂਠ ਦੀ ਤਾਂ ਗੱਲ ਇੱਕ ਸਾਈਡ ਰਹਿ ਗਈ। ਹਰ ਕਾ ਬਚਨ ਜਿਹੜਾ ਭੁੱਲ ਗਿਆ, ਉਸ ਨੂੰ ਕਰਨਾ ਨਹੀਂ ਕਿਸੇ ਮਾਫ, ਅੱਗੇ ਹੋ ਨਾ ਕਿਸੇ ਛੁਡਾਈਆ। ਉਹ ਫਿਰ ਛੁਡਾਉਣ ਵਾਲਾ ਵੀ ਫਿਰ ਉੱਤੇ ਫਿਰ ਕੋਈ ਨਹੀਂ ਹੈ। ਤੁਹਾਡੇ ਪਿੱਛੇ ਨੀਹਾਂ ਹੇਠ ਦਬਾ ਕੇ ਬੱਚਿਆਂ ਵਾਲੀ ਰਾਖ, ਦਬਾਈ ਸੀ ਨਾ ਰਾਖ ਬੱਚਿਆਂ ਵਾਲੀ। ਰਾਖੀ ਕਰਨ ਵਾਲਾ ਰੱਖਿਆ ਕਰੇ ਥਾਈਂ ਥਾਈਂ। ਜੇ ਮਾਨਸ ਜਨਮ ਕਰਕੇ, ਮਾਨਸ ਜਨਮ ਨਹੀਂ ਦਿੱਤੀ ਸਾਨੂੰ ਪਰਮਾਤਮਾ ਨੇ, ਜੇ ਮਾਨਸ ਜਨਮ ਕਰਕੇ ਇਹਦੀ, ਪਰਮਾਤਮਾ ਦੀ, ਇਹਦੀ ਨਿੱਕੀ ਜਿਹੀ ਨਾ ਮੰਨੀ ਬਾਤ, ਸੱਤ ਕਰਕੇ ਨਾ ਝੋਲੀ ਪਾਈ ਆ। ਜੇ ਇਹ ਹਰਬਾਣੀਆਂ ਨੂੰ ਸੱਤ ਕਰਕੇ ਅਸੀਂ ਇਸ ਨੂੰ ਝੋਲੀ ਨਾ ਪਾਇਆ, ਫੇਰ ਸਮਝੋ ਕਿ ਸਾਡਾ ਪ੍ਰਭੂ ਦੇ ਉੱਤੇ ਨਹੀਂ ਵਿਸ਼ਵਾਸ।
ਬਸ ਫਿਰ ਆਪਣੀ ਹੀ ਦੌੜ ਨਾਲ ਆਪਾਂ ਲੱਗੇ ਰਹੀਏ। ਫੇਰ ਕੀ ਸਮਝ ਲਿਓ, ਸਾਡਾ ਪ੍ਰਭੂ ਦੇ ਉੱਤੇ ਨਹੀਂ ਵਿਸ਼ਵਾਸ, ਫਿਰ ਖਾਹਿਸ਼ ਆਪਣੀ ਵੱਡੀ ਲਈ ਬਣਾਈ ਆ। ਫਿਰ ਆਪਣੀ ਖਾਹਿਸ਼ਾਂ ਨੂੰ ਵੱਡੇ ਕਰਕੇ ਤੇ ਬਾਹਰੋਂ ਹੋਰ ਤੇ ਅੰਦਰੋਂ ਹੋਰ, ਬਾਹਰੋਂ ਭਗਤਾਂ ਵਾਲਾ ਜਿਹੜਾ ਲਿਬਾਸ ਪਹਿਨ ਕੇ ਉਹਦੀ ਗੱਲ ਜ਼ਰੂਰ ਕਰਦੇ ਹਾਂ, ਬਟ ਅੰਦਰੋਂ ਅਸੀਂ ਕੁਝ ਹੋਰ ਹੁੰਦੇ ਹਾਂ। ਇੱਕ ਨੂੰ ਛੋਟਾ, ਇੱਕ ਨੂੰ ਵੱਡਾ, ਇੱਕ ਇਸ ਤਰ੍ਹਾਂ ਦੇ, ਇਸ ਤਰ੍ਹਾਂ ਸੀ, ਉਹ ਫਲਾਣਾ ਇਸ ਤਰ੍ਹਾਂ ਸੀ। ਨਹੀਂ, ਜੇ ਅਸੀਂ ਸੱਤ ਕਰਕੇ ਨਾ ਮੰਨੀ ਬਾਤ, ਫੇਰ ਸਮਝੋ ਕਿ ਸਾਡਾ ਪ੍ਰਭੂ ਦੇ ਉੱਤੇ ਨਹੀਂ ਵਿਸ਼ਵਾਸ। ਖਾਹਿਸ਼ ਆਪਣੀ ਵੱਡੀ ਲਈ ਬਣਾਈਆ, ਫਰੀਦ ਕਹੇ ਮੈਂ ਮਾਤ ਲੋਕ ਵਿੱਚੋਂ ਜਾਵਾਂ ਤਦ ਭਗਤਾਂ ਨੂੰ ਪੂਰਾ ਦੇ ਕੇ ਇਤਫਾਕ ਸਾਚਾ ਮੇਲ ਮਿਲਾਈਆ, ਸਾਚਾ ਮੇਲ ਮਿਲਾਈਆ। ਜੇ ਪ੍ਰਭ ਦੇ ਹੁੰਦਿਆਂ, ਪ੍ਰਭ ਦੇ ਹੁੰਦਿਆਂ, ਹੁੰਦਿਆਂ ਮਤਲਬ ਪ੍ਰੈਜ਼ੈਂਟ ਸੀ ਉਸ ਦਿਨ, ਪ੍ਰਭੂ ਦੇ ਹੁੰਦਿਆਂ, ਜੇ ਪ੍ਰਭ ਦੇ ਹੁੰਦਿਆਂ ਨਾ ਸਿੱਖੀ ਜਾਂਚ, ਫੇਰ ਪਿੱਛੋਂ ਕਿਹੜਾ ਦੇਵੇ ਸਮਝਾਈਆ। ਸੱਜਣੋ, ਜੇ ਉਹਦੇ ਹੁੰਦਿਆਂ ਅਸੀਂ ਗੱਲ ਨਾ ਸਿੱਖੀ, ਅੱਜ ਵੀ ਹਾਜ਼ਰ ਆ, ਤੇ ਫਿਰ ਪਿੱਛੋਂ ਕਿਹੜਾ ਦੇਵੇ ਸਮਝਾਈਆ। ਸੋ ਹਰ ਸੰਗਤ ਜੀ, ਹਰ ਬਾਣੀਆਂ ਨੂੰ ਜਿਹੜਾ ਹੈ ਸੱਤ ਕਰਕੇ ਹੀ ਭਗਤ ਨੂੰ ਮੰਨਣਾ ਪੈਣਾ ਹੈ। ਔਰ ਪਰਮੇਸ਼ਰ ਨੇ ਇਹ ਵੀ ਦੱਸਿਆ ਬੱਚਿਆਂ ਨੂੰ ਕਿ ਸੱਤ ਦੀ ਹੀ ਗੱਲ ਕਰਨੀ ਹੈ, ਸੱਤ ਦੀ ਹੀ ਗੱਲ ਕਰਨੀ ਹੈ। ਔਰ ਸ੍ਰਿਸ਼ਟੀ ਨੇ ਸਾਡੇ ਵੱਲ ਵੇਖ ਕੇ ਹੀ ਮਾਤ ਲੋਕ ਦੇ ਵਿੱਚ ਚੱਲਣਾ ਹੈ। ਔਰ ਇੱਕ ਨਿਰੰਕਾਰ ਦੀ ਹੀ ਗੱਲ ਹੋਣੀ ਹੈ। ਜਿਹੜਾ ਇੱਕ ਅਕਾਲ ਪੁਰਖ ਹੈ, ਉਹ ਅੱਜ ਵੀ ਹੈ ਤੇ ਕੱਲ੍ਹ ਵੀ ਹੈ ਤੇ ਪਰਸੋਂ ਵੀ ਸੀ, ਪਹਿਲਾਂ ਵੀ ਸੀ ਤੇ ਉਹ ਅੱਜ ਵੀ ਹੈ। ਸੋ ਮੈਂ ਇੱਥੇ ਹੀ ਮਾਫੀ ਚਾਹਾਂਗਾ। ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਬੱਚਾ ਅਣਜਾਣ ਹਾਂ, ਸਾਰੀ ਸੰਗਤ ਮਾਫ ਕਰ ਦੇਣਾ, ਯੂ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।